ਤੇ ਹੈਲੋ ਗਾਇਜ਼, ਕਿਵੇਂ ਹੋ ਤੁਸੀਂ ਸਾਰੇ? ਅੱਜ ਸਾਡੇ ਘਰੇ ਆਇਆ ਸੀਤਾਫਲ ਤੇ ਅੱਜ ਆਪਾਂ ਵਿਖਾਣੇ ਤੁਹਾਨੂੰ ਸੀਤਾਫਲ ਕਿਹੋ ਜਿਹਾ ਹੁੰਦਾ ਖਾਣ 'ਚ। ਆਹ ਦੇਖੋ, ਇਹੋ ਜਿਹਾ ਜੀ ਆਹ ਸੀਤਾਫਲ ਹੈ ਤੇ ਹੁਣ ਇਹਦੀ ਕਟਿੰਗ ਹੋ ਰਹੀ ਆ। ਦੇਖੋ, ਦਿਖਾਣਾ ਇੱਕ ਵਾਰੀ। ਆਹ ਦੇਖੋ ਜੀ, ਆਹ ਦੇਖੋ, ਜਮਾਂ ਪਾਈਨਐਪਲ ਵਾਂਗੂ ਦੀ ਸ਼ੇਪ ਜੀ ਹੈ, ਮਤਲਬ ਉਹਦੇ ਵਾਂਗੂ ਹੈ। ਆਹ ਦੇਖ ਸਕਦੇ ਹੋ ਤੁਸੀਂ। ਤੇ ਹੁਣ ਬੱਬਾ ਇਹਨੂੰ ਕੱਟਣਗੇ।
ਕੱਟੀ ਦਾ ਕਿਵੇਂ ਹੈ ਤਾਂ ਮੈਨੂੰ ਤਾਂ ਇਹ ਵੀ ਨਹੀਂ ਪਤਾ ਇਹਦੇ ਵਿੱਚੋਂ।
ਹਾਂਜੀ, ਅੱਜ ਰਸ ਜਿਹਾ ਨਿਕਲਦਾ ਨਾ ਵਿੱਚੋਂ।
ਦੇਖਦੇ ਆ ਕੱਟ ਕੇ, ਲੱਗ ਰਿਹਾ।
ਹਾਂ, ਦੇਖੋ ਜੀ, ਆਹ ਦੇਖੋ, ਅੰਦਰੋਂ ਕੁਛ ਇਹੋ ਜਿਹਾ ਹੁੰਦਾ ਨਾਰੀਅਲ ਜਿਹਾ ਵਾਂਗੂ ਨਾ।
ਆ
ਆਹ ਦੇਖੋ, ਚਲੋ ਕੱਟੋ।
ਹੁਣ
ਐ ਐਵੇਂ ਹੀ ਕੱਟੇ ਦੇ ਆ, ਬਸ ਬੀਜ ਬੂਜ ਦੇ ਕੱਢ ਦੇ ਵਿੱਚੋਂ। ਆਹ ਕੀ ਚੀਜ਼ ਹੈ?
ਇਹ ਤੇ ਐਂ ਜਿਵੇਂ ਆਂਡਾ ਹੁੰਦਾ ਅੰਦਰ।
ਮੇਰਾ ਤਾਂ ਖਾਣ ਨੂੰ ਬਿਲਕੁਲ ਹੀ ਨਹੀਂ ਜੀ ਕਰੀ ਜਾਂਦਾ ਇਹਨੂੰ। ਟੇਸਟ ਕਰਕੇ ਦੇਖ ਲਓ ਬਾਕੀ ਤੁਸੀਂ ਕਿਵੇਂ ਆ।
ਹਾਂਜੀ, ਟੇਸਟ ਕਰਕੇ ਦੇਖਦੇ ਤੇ ਦੱਸਦੇ ਤੁਹਾਨੂੰ ਕਿਹੋ ਜਿਹਾ।
ਜਵਾਬ ਦੇ ਦਾ। ਅਰੇ ਟੇਸਟ ਕਰ ਲਓ, ਮੈਂ ਨਹੀਂ ਖਾ ਰਹੀ। ਦਿਖ ਰਿਹਾ ਨਾ?
ਹਾਂ,
ਹੁਣ ਦਿਸ ਰਿਹਾ।
ਪੋਲਾ ਪੋਲਾ ਜਿਹਾ ਮੈਨੂੰ ਲੱਗੀ ਜਾਂਦਾ, ਮੈਂ ਅੱਗੇ ਕਹੀ ਜਾਂਦਾ ਖਰਾਬ ਹੋਊਗਾ ਇਹ।
ਸਵਾਦ ਕਿਹੋ ਜਿਹਾ ਨਹੀਂ ਇਹਦਾ?
ਆ ਰਹੀ, ਆ ਰਹੀ, ਆ ਦੇਖੋ, ਬਕਵਾਸ ਹੈ।
ਚਲ ਇੱਕ ਆ ਰਹੀ, ਇੱਕ ਕਿੱਧਰ ਹੈ, ਇੱਕ ਕਿੱਧਰ ਹੈ?
ਇੱਕ ਆ ਰਹੀ ਆ, ਥੱਲੇ ਆ ਰਹੀ ਹੈ, ਇਹਨੂੰ ਭਜਾ ਦਿਓ ਯਾਰ ਇਹਨੂੰ।
ਚਲ
ਹੋਰ ਵੀ ਹੈ।
ਇੱਕ ਆ ਰਹੀ।
ਹਾਂ,
ਸਾਡੀਆਂ ਤੇ ਮੂੰਗਫਲੀਆਂ ਸੀਗੀਆਂ।
ਆ ਰਹੀ ਇੱਕ, ਇੱਕ ਆ ਰਹੀ, ਇੱਕ ਆ ਰਹੀ।
ਕਹਾਂਗੇ ਤੇਰੇ ਵਿਸ਼ਵਾਸ ਤੇ ਲੈ ਕੇ ਆਏ ਭਰਾਵਾ। ਚਲ।